ਹਾਂਜੀ ਮਿੱਤਰੋ, ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਿਓ। ਆਪਾਂ ਬੈਠੇ ਹਾਂ ਰੇਹੜੀ ਤੇ। ਤੇ ਹਾਂਜੀ, ਚੈੱਕ ਕਰੋ ਅੱਜ ਦਾ ਮੌਸਮ ਤੇ ਬੱਦਲਵਾਈ ਅੱਜ ਹੋਈ ਪਈ ਆ। ਤਰੀਕ ਹੈਗੀ ਅੱਜ 28 ਫਰਵਰੀ 2025, ਮਹੀਨਾ ਖਤਮ ਹੋਣ ਵਾਲਾ, ਕਿਉਂਕਿ ਮਹੀਨਾ 28 ਤੱਕ ਹੀ ਹੁੰਦਾ। ਮੈਨੂੰ ਤਾਂ ਲੱਗਦਾ ਅੱਜ ਫਰਵਰੀ ਮਹੀਨੇ ਦਾ ਆਖਰੀ ਦਿਨ ਆ, 28 ਫਰਵਰੀ। ਤੇ ਕਣਕ ਚੈੱਕ ਕਰੋ, ਇੱਕ ਮਿੰਟ, ਆਹ ਕੀ ਲੱਗ ਗਿਆ? ਆਹ ਦੱਸੋ ਮਿੱਤਰੋ ਕਮੈਂਟ ਕਰਕੇ, ਆਹ ਕੀ ਆ ਚਿੱਟਾ ਚਿੱਟਾ ਜਿਹਾ? ਮੈਨੂੰ ਨਹੀਂ ਪਤਾ, ਨਹੀਂ ਤਾਂ ਡੈਡੀ ਨੂੰ ਪੁੱਛਾਂਗੇ, ਡੈਡੀ ਆ ਗਿਆ ਉਦੋਂ ਪੁੱਛਾਂਗੇ। ਚਿੱਟਾ ਚਿੱਟਾ ਜਿਹਾ ਪਤਾ ਨਹੀਂ ਕੀ ਆ। ਤੇ ਆਪਾਂ ਆਏ ਸੀ ਪੱਠੇ ਵੱਢਣ। ਆਹ ਖੜੀ ਆਪਣੀ ਰੇਹੜੀ। ਦਾਤੀ ਭਾਲਦੇ ਆ, ਦਾਤੀ ਤੇ ਆਉਂਦੀ ਨਹੀਂ। ਇੱਥੇ ਕਿਤੇ ਡੈਡੀ ਦੀ ਰੱਖੀ ਹੁੰਦੀ ਆ। ਇੱਥੇ ਆ ਗਈ ਮਿੱਤਰੋ। ਮੈਂ ਕਿਹਾ ਚੱਲ ਵਲੌਗ ਸਟਾਰਟ ਕਰਦੇ ਆ, ਦਾਤੀ ਤੇ ਆ ਜੂਗੀ, ਸੱਚੀ ਤੇ ਆ ਗਈ। ਤੇ ਵੱਢਦੇ ਆ ਅੱਜ ਪੱਠੇ ਫਿਰ। ਆਪਣੇ ਥੋੜ੍ਹੇ ਹੀ ਰਹਿ ਗਏ ਪੱਠੇ, ਇੰਨੇ ਹੀ ਰਹਿ ਗਏ, ਪਿੱਛੇ ਫੁੱਟਿਆਂ ਦਾ ਬਰਸੀਨ ਆ, ਤੇ ਬਾਅਦ 'ਚੋਂ ਉੱਥੋਂ ਕਰਾਂਗੇ ਸ਼ੁਰੂ। ਤੇ ਬੱਦਲਵਾਈ ਹੋਈ ਪਈ ਆ, ਚੈੱਕ ਕਰੋ। ਉਹਦੇ ਟਾਵਰ ਦੋ, ਇੱਕ ਦੋ, ਆਪਣਾ ਘਰ ਆ ਨੇੜੇ, ਤਾਂ ਹੀ ਰੇਂਜ ਫੁੱਲ ਹੁੰਦੀ ਆ। ਕਮੈਂਟ ਕਰਕੇ ਦੱਸਿਓ। ਆਪਾਂ ਐਤਕੀ ਸਫੈਦੇ ਲਾਵਾਂਗੇ ਸਾਰੇ ਆਲੇ ਦੁਆਲੇ, ਕਿਉਂਕਿ ਕਈਆਂ ਦੇ ਸਫੈਦੇ ਪਾਣੀ ਪੀਂਦੇ ਆ, ਹਨਾ। ਵੈਸੇ ਆਪਣੇ ਇੱਧਰ ਦੇਖੋਗੇ, ਆਪਣੇ ਪਾਣੀ ਇੱਧਰ ਬਹੁਤ ਉੱਚਾ, 15 ਉਹਨਾਂ ਇਲਾਕਿਆਂ ਨਾਲੋਂ, ਬਠਿੰਡੇ ਵਾਲੇ ਇਲਾਕਿਆਂ ਨਾਲੋਂ ਪਾਣੀ ਬਹੁਤ ਉੱਚਾ ਆਪਣੇ ਇੱਧਰ। ਤੇ ਕੋਈ ਨਹੀਂ, ਇੱਧਰ ਸਫੈਦੇ ਲਾਵਾਂਗੇ ਆਲੇ ਦੁਆਲੇ ਲਾ, ਕਿਉਂਕਿ 4-5 ਸਾਲਾਂ ਬਾਅਦ ਵਧੀਆ ਇਨਕਮ ਦੇ ਜਾਂਦੇ ਆ, ਕਿਉਂਕਿ ਇਹਨਾਂ ਨੂੰ ਕਿਹੜਾ ਕੁਛ ਪਾਉਣਾ ਹੁੰਦਾ। ਮੈਂ ਤਾਂ ਬੈਸਟ ਸੋਰਸ ਮੰਨਦਾ, ਕਿਉਂਕਿ ਆਪਣਾ ਕਿਹੜਾ ਕੁਛ ਲੱਗਣਾ। ਤੇ ਲਾਵਾਂਗੇ ਸਫੈਦੇ, ਤੇ ਝੋਨਾ ਲਾਉਣ ਲੱਗੇ ਉਦੋਂ ਲਾਵਾਂਗੇ। ਗੱਲ ਮੈਂ ਬਾਹਰ ਹੀ ਪਹਿਲਾਂ ਦੱਸਤੀ, ਮੇਰੇ ਦਿਮਾਗ 'ਚ ਅੱਜ ਹੀ ਖਿਆਲ ਆਇਆ ਤੇ ਮੈਂ ਦੱਸਤਾ। ਤੇ ਚਲੋ ਆ ਜਾਓ ਬਈ ਮਿੱਤਰੋ, ਕਰ ਗਏ ਪਸ਼ੂਆਂ ਨੂੰ ਸੈੱਟ। ਆ ਚੈੱਕ ਕਰੋ, ਨਵਾਂ ਟਾਇਰ ਚੜ੍ਹਾਇਆ, ਘਰੇ ਚੜ੍ਹਾਇਆ, ਘਰੇ ਮੈਂ ਆਪ ਚੜ੍ਹਾਇਆ, ਘਰੇ ਖੋਲ੍ਹ ਕੇ ਸਾਰਾ ਸਾਈਕਲ। ਆ ਜਾਓ ਮਿੱਤਰੋ, ਤੁਹਾਨੂੰ ਦੱਸੀਏ, ਪੱਠੇ ਵੱਢ ਲਏ ਸੀਗੇ ਤੇ ਇੱਥੇ ਵੱਜਿਆ ਪਿਆ ਪੂਰਾ ਨਰਕ। ਪਸ਼ੂ ਇੱਥੇ ਬੰਨ੍ਹੇ ਹੀ ਨੇ ਕਿਉਂਕਿ ਬੱਦਲ ਹੁੰਦਾ ਬਰਾਊ ਤੇ ਮੀਂਹ ਆ ਜਾਂਦਾ, ਗੇੜੇ ਬੰਦ। ਤੇ ਕੱਟੀ ਦੇਖੀ ਜਾਂਦੀ ਹੈ ਖੜ੍ਹੀ, ਹੁਣ ਇੱਧਰ ਨੂੰ ਝਾਕੂਗੀ, ਝਾਕੀ, ਝਾਕੀ, ਹੋਏ, ਹੋਏ, ਓ। ਤੇ ਹੁਣ ਪੱਠੇ ਕੁਤਰਦੇ ਆ, ਤਰਪਾਲ ਕਰਕੇ ਪਾਸੇ। ਤੇ ਜਿਹਨੇ ਆਪਣੇ ਵੀਰ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਆਹ ਦੱਸੋ, ਦੇਖੋ ਆਪਣੇ ਕਿੰਨੇ ਟੋਏ ਪੈਂਦੇ ਆ ਹਨਾ ਫਰਸ਼ ਤੇ, ਤੇ ਇੱਥੇ ਆਪਾਂ ਪੱਕੀ ਫਰਸ਼ ਵੀ ਲਾਵਾਂਗੇ। ਤੇ ਆਹ ਦਾਣੇ ਵਾਲਾ ਡੱਬਾ ਪਿਆ, ਇਹਨੂੰ ਸਾਫ਼ ਕਰ ਦੇ, ਕਰ ਦੇ ਸਾਫ਼, ਸਾਰੀ ਨੂੰ ਸਾਫ਼ ਕਰ ਦੇ। ਸਾਫ਼ ਕੀਤਾ ਨਹੀਂ ਚੰਗੀ ਤਰ੍ਹਾਂ ਤੂੰ ਇਹਨੂੰ। ਆਹ ਪਾਈ ਪਈ ਲੇਟੀ, ਤੁਹਾਨੂੰ ਦੱਸਦੇ ਆ ਅੱਜ ਲੇਟੀ ਆਪਾਂ ਕਿਹਨੂੰ ਪਾਉਣੇ ਆ। ਆਹ ਲੇਟੀ ਪਾਉਣੀ ਆਪਾਂ ਨੂੰ ਮੱਝ ਨੂੰ, ਤੇ ਧਰਦੇ ਆ ਜੋ ਪੱਠੇ ਧਰਦੇ ਆ ਉਦੋਂ ਲੇਟੀ ਪਾਉਣੇ ਹੁੰਦੇ ਆ ਮੱਝ ਨੂੰ ਕੇਰਾਂ, ਤੇ ਨਾਲ ਦਾਣਾ ਖਲ ਰਲਾਉਣੇ ਹੁੰਦੇ ਆ। ਤੇ ਗਾਂ ਨੂੰ ਇਕੱਲੇ ਪੱਠੇ ਪਾਉਣੇ ਕਿਉਂਕਿ ਗਾਂ। ਤੇ ਕੱਲ੍ਹ ਆਪਾਂ ਇੱਕ ਫੀਡ ਬਾਰੇ ਦੱਸਾਂਗੇ ਇੱਕ। ਕਿੱਧਰ ਗਈ, ਕਿੱਧਰ ਗਈ?